ਅੱਛਾ, ਕਈ ਜਾਣਗੇ ਸਾਡੇ ਲੋਕ ਪਖੰਡੀ ਬਾਬਿਆਂ ਦੇ ਕੋਲ ਜਾ ਕੇ ਇਦਾਂ ਮੱਥੇ ਟੇਕ ਟੇਕ ਕੇ ਸਾਡੀਆਂ ਬੀਬੀਆਂ, ਬਾਬਾ ਜੀ ਕਰਿਓ ਕਿਰਪਾ, ਮੇਰਾ ਘਰ ਵਾਲਾ ਸ਼ਰਾਬ ਬੜੀ ਪੀਂਦਾ ਵਾ। ਤੇ ਲਾਗੇ ਬਾਬੇ ਦੇ ਚੇਲੇ ਖਲੋ ਕੇ ਹੱਸ ਰਹੇ ਹੁੰਦੇ ਆ। ਉਹ ਆਂਦੇ ਬਾਬੇ ਦੇ ਆਪ ਦੇ ਫੇਫੜੇ ਜਵਾਬ ਦੇ ਗਏ ਬੀੜੀਆਂ ਬੀਬੀ, ਪੁੱਛੋ ਤੁਹਾਨੂੰ ਇਹ ਕੀ ਦਊਗਾ। ਤੇ ਕਈ ਸਾਡੇ ਲੋਕ ਜਾ ਕੇ ਬਾਬਿਆਂ ਦੇ ਕੋਲ ਨਾਲੇ ਬਾਬਿਆਂ ਤੋਂ ਗੰਦੀਆਂ ਗਾਲਾਂ ਖਾ ਕੇ ਆਉਣਗੇ, ਨਾਲੇ ਬਾਬਾ ਜੀ ਥੱਪੜਾਂ ਦੇ ਨਾਲ ਨਵਾਜਦੇ ਆ ਤੇ ਪਿੰਡ ਆ ਕੇ ਪ੍ਰਚਾਰ ਕਰਨਗੇ ਬਾਬੇ ਦਾ। ਅੱਜ ਸਾਈਂ ਜੀ ਨੇ ਵੱਡੀ ਕਿਰਪਾ ਕਰਤੀ ਆ। ਕਿਹੜੀ ਕਿਰਪਾ ਕੀਤੀ ਪੁੱਛੋ? ਇਹੋ ਜੀ ਸਾਈਂ ਜੀ ਨੇ ਸਾਨੂੰ ਨਾਲੇ ਇੱਕ ਤੇ ਗਾਲਾਂ ਦੇ ਨਾਲ ਨਵਾਜਿਆ ਵਾ ਤੇ ਨਾਲੇ ਸਾਈਂ ਜੀ ਨੇ ਥੱਪੜਾਂ ਨਾਲ ਨਵਾਜਿਆ ਵਾ। ਹੁਣ ਮੈਨੂੰ ਦੱਸਣ ਦੀ ਲੋੜ ਤੇ ਨਹੀਂ ਮੈਂ ਕਿਹੜਾ ਸਾਈਂ ਥੱਪੜਾਂ ਨਾਲ ਨਵਾਜਦਾ ਵਾ, ਕਿਹੜਾ ਸਾਈਂ ਆ ਜਿਹੜਾ ਗਾਲਾਂ ਨਾਲ ਨਵਾਜਦਾ ਵਾ। ਮੇਰੀ ਬੇਨਤੀ ਆ, ਇੱਕ ਗੁਰੂ ਨਾਨਕ ਦਾ ਘਰ ਛੱਡ ਕੇ ਸਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਆ। ਬਾਣੀ ਕਹਿ ਰਹੀ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ ਜਿਸ ਦੇ ਸੋ ਭਾਵੈ। ਸਾਨੂੰ ਕਿਤੇ ਹੋਰ ਲੋੜ ਨਹੀਂ ਕਿਤੇ ਜਾਣ ਦੀ। ਤੇ ਇੱਕ ਗੱਲ ਹੋਰ, ਸਾਡੇ ਲੋਕ ਇੱਕ ਸਵਾਲ ਕਰਦੇ ਆ ਵੀ ਇਹ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਆ। ਉਹਨਾਂ ਦੀ ਗੱਲ ਨਾਲ ਮੈਂ ਸੌ ਪਰਸੈਂਟ ਸਹਿਮਤ ਹਾਂ ਕਿ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ ਆ। ਪਰ ਬੇਨਤੀ ਕਰਦਾ, ਪੀਰ ਇੱਥੇ ਕਿਹਾ ਕਿਹਨਾਂ ਨੂੰ ਆ? ਪੀਰ ਕਹਿੰਦੇ ਆ ਸਾਈਂ ਮੀਆਂ ਮੀਰ ਜੀ ਵਰਗਿਆਂ ਨੂੰ, ਗਨੀ ਖਾਂ ਨਬੀ ਖਾਂ ਵਰਗਿਆਂ ਨੂੰ, ਬੁੱਲੇ ਸ਼ਾਹ ਜੀ ਵਰਗਿਆਂ ਨੂੰ, ਬੁੱਢਣ ਸ਼ਾਹ ਜੀ ਵਰਗਿਆਂ ਨੂੰ। ਬੇਨਤੀ ਕਰ ਦਵਾਂ, ਜਿਹੜੇ ਸੁਲਫੇ ਸੂਟੇ ਲਾ ਕੇ ਆ ਜਿਹੜੇ ਸਿਰ ਫੇਰਦੇ ਆ, ਇਹਨਾਂ ਨੂੰ ਪੀਰ ਨਹੀਂ ਕਿਹਾ, ਇਹਨਾਂ ਨੂੰ ਪਖੰਡੀਆਂ ਦਾ ਦਰਜਾ ਦਿੱਤਾ ਵਾ। ਤਾਂ ਮਜਬੂਰੀ ਇੱਕ ਇਹਨਾਂ ਲੋਕਾਂ ਦੀ ਆ। ਇਹਨਾਂ ਲੋਕਾਂ ਨੇ ਇੱਕ ਸਮੇਂ ਦੇ ਸਰਕਾਰ ਦੇ ਕੋਲ ਫਾਰਮ ਭਰੇ ਸੀਗੇ, ਨੌਕਰੀਆਂ ਮੰਗੀਆਂ ਹੈਗੀਆਂ ਕਿ ਸਾਨੂੰ ਸਰਕਾਰੀ ਨੌਕਰੀ ਦਿਓ। ਗਲਤੀ ਮੈਂ ਸਰਕਾਰ ਦੀ ਕੱਢਾਂਗਾ ਕਿ ਸਰਕਾਰ ਨੇ ਇਹਨਾਂ ਪਖੰਡੀ ਬਾਬਿਆਂ ਨੂੰ ਨੌਕਰੀਆਂ ਨਹੀਂ ਦਿੱਤੀਆਂ। ਜਦੋਂ ਇਹਨਾਂ ਨੂੰ ਨੌਕਰੀਆਂ ਨਹੀਂ ਮਿਲੀਆਂ ਤੇ ਇਹ ਵਿਚਾਰੇ ਅੱਕੇ ਸੜੇ ਸਿਰ ਫੇਰਨ ਲੱਗ ਪਏ, ਨਾਲੇ ਪਖੰਡ ਕੀਤੇ, ਵਾਧੂ ਪੈਸਾ ਚੜਿਆ, ਨਾਲੇ ਪੈਸਾ ਚੜਿਆ ਤੇ ਨਾਲੇ ਇਹਨਾਂ ਦੇ ਅਮਲ ਟੁੱਟੇ ਸੀ, ਨਾਲੇ ਇਹਨਾਂ ਨੂੰ ਇਹਨਾਂ ਦਾ ਨਸ਼ਾ ਪੂਰਾ ਹੋਇਆ। ਮੇਰੀ ਫਿਰ ਸਿੱਖੋ ਇੱਕ ਬੇਨਤੀ ਹੈ, ਉਹ ਜਿਨ੍ਹਾਂ ਦੇ ਹੈ ਉਹਨਾਂ ਨੂੰ ਮੁਬਾਰਕ, ਪਰ ਸਿੱਖਾਂ ਵਾਸਤੇ ਮੇਰੀ ਬੇਨਤੀ ਆ ਕਿ ਗੁਰੂ ਨਾਨਕ ਤੋਂ ਵੱਡਾ ਕੋਈ ਨਹੀਂਗਾ। ਮਾਨੋ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੇ ਭਗਵਾਨ, ਗੁਰੂ ਤੋਂ ਵੱਡਾ ਕੋਈ ਨਹੀਂਗਾ। ਕਿੰਨੇ ਅੱਜ ਪੰਜਾਬ ਦੇ ਵਿੱਚ ਐਸੇ ਡੇਰੇ ਖੁੱਲ ਚੁੱਕੇ ਆ। ਮੈਂ ਤਾਂ ਬੜੇ ਚਿਰ ਦਾ ਬੋਲਦਾ ਆ ਰਿਹਾ ਵਾਂ, ਅੱਜ ਕੋਈ ਪਹਿਲੀ ਵਾਰ ਨਹੀਂ ਮੈਂ ਬੋਲ ਰਿਹਾ, ਬੜੇ ਚਿਰ ਦਾ ਬੋਲਦਾ ਆ ਰਿਹਾ ਮੈਂ ਵੀ ਇਹਨਾਂ ਪਖੰਡੀ ਬਾਬਿਆਂ ਦੀ ਕੋਈ ਦੇਣ ਦੱਸ ਦਿਓ। ਸਾਡੇ ਪੰਜਾਬ ਦੇ ਵਿੱਚ ਤਿੰਨ ਐਸੇ ਇਲਾਕੇ ਆ, ਮਾਝਾ, ਮਾਲਵਾ ਤੇ ਦੁਆਬਾ। ਤਿੰਨਾਂ ਇਲਾਕਿਆਂ ਦੇ ਵਿੱਚ ਵੰਨ ਸਵੰਨੀਆਂ ਕਬਰਾਂ, ਵੰਨ ਸਵੰਨੀਆਂ ਐਸੀਆਂ ਮਜ਼ਾਰਾਂ ਮੌਜੂਦ ਆ ਜਿਨ੍ਹਾਂ ਤੇ ਸ਼ਰੇਆਮ ਨਸ਼ਾ ਚੜ੍ਹਦਾ ਵਾ।
ਪੰਜਾਬ ਸਰਕਾਰ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਮੁਹਿੰਮ ਚਲਾਈ ਸੀਗੀ ਵੀ ਜਿਹੜਾ ਵੀ ਕੋਈ ਨਸ਼ਾ ਵੇਚਦਾ ਵਾ, ਨਸ਼ਾ ਵੇਚਦਾ ਫੜਿਆ ਜਾਂਦਾ ਵਾ, ਪੰਜਾਬ ਦੀ ਸਰਕਾਰ ਨੇ ਬੜਾ ਸੋਹਣਾ ਇੱਕ ਉਪਰਾਲਾ ਕੀਤਾ ਸੀ ਕਿ ਪੰਜਾਬ ਦੀ ਸਰਕਾਰ ਉਹਦੇ ਘਰ ਢਾਹ ਰਹੀ ਸੀ। ਚਲੋ ਬੜਾ ਸ਼ਲਾਘਾਯੋਗ ਕਦਮ ਆ, ਪਰ ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਜੇਕਰ ਪੰਜਾਬ ਦੇ ਡੇਰਿਆਂ ਵੱਲ ਧਿਆਨ ਮਾਰਿਆ ਜਾਵੇ ਤਾਂ ਇੱਧਰੋਂ ਵੀ ਨਸ਼ਾ ਬਹੁਤ ਨਿਕਲਣਾ ਜੀ। ਕਿੰਨੇ ਅੱਜ ਪੰਜਾਬ ਦੇ ਵਿੱਚ ਸਾਡੇ ਬਾਬੇ ਇਦਾਂ ਦੇ ਆ ਜਿਨ੍ਹਾਂ ਨੇ ਇਦਾਂ ਇਦਾਂ ਸਿਗਰਟਾਂ ਲਾਈਆਂ, ਇਦਾਂ ਇਦਾਂ ਮੂੰਹ ਨੂੰ ਲਾ ਰਹੇ ਆ, ਸਾਹਮਣੇ ਪਬਲਿਕ ਬੈਠੀ ਹੈ। ਤੇ ਜੇਕਰ ਸਾਡੇ ਲੋਕਾਂ ਨੂੰ ਕਹਿ ਦਿਓ ਨਾ ਕਿ ਭਰਾਵੋ ਨਾ ਇਹਨਾਂ ਡੇਰਿਆਂ ਤੁਰੇ ਫਿਰੋ, ਤੇ ਸਾਡੇ ਲੋਕ ਗਾੜੀਓਂ ਕਹਿਣਗੇ ਸਾਡੀ ਸ਼ਰਧਾ ਵਾ। ਮੈਂ ਬੇਨਤੀ ਕਰਾਂ ਭੋਲਿਓ, ਗੁਰੂ ਕੇ ਪਿਆਰਿਓ, ਇਹਨੂੰ ਸ਼ਰਧਾ ਨਹੀਂ ਜੇ ਕਹਿੰਦੇ, ਇਹਨੂੰ ਅੰਧ ਵਿਸ਼ਵਾਸ ਕਹਿੰਦੇ ਜੇ। ਸ਼ਰਧਾ ਉਹ ਹੁੰਦੀ ਆ ਜਿਹੜੀ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਤੇ ਹੋਵੇ, ਇੱਕ ਅਕਾਲ ਪੁਰਖ ਵਾਹਿਗੁਰੂ ਤੇ ਹੋਵੇ। ਸ਼ਰਧਾ ਉਹ ਹੁੰਦੀ ਆ। ਜਿਨ੍ਹਾਂ ਲੋਕਾਂ ਦੀ ਪੱਥਰ ਤੇ ਲਕੀਰ ਹੈ ਨਾ, ਜਦੋਂ ਉਹਨਾਂ ਲੋਕਾਂ ਨੂੰ ਕਹਿ ਦਈਏ ਵੀ ਇਹਨਾਂ ਪਖੰਡੀ ਬਾਬਿਆਂ ਦੇ ਕੋਲ ਨਾ ਜਾਓ, ਇਹ ਪਖੰਡੀ ਬਾਬੇ ਕੇਵਲ ਪੰਜਾਬ ਦੇ ਵਿੱਚ ਨਸ਼ਾ ਪ੍ਰਮੋਟ ਕਰ ਰਹੇ ਆ, ਤੇ ਸਾਡੇ ਲੋਕਾਂ ਦਾ ਗਾੜੀਆਂ ਉੱਤਰ ਕੀ ਹੁੰਦਾ ਵਾ? ਵੇਖੋ ਜੀ, ਜੇ ਅਸੀਂ ਸਾਈਂ ਜੀ ਦੇ ਡੇਰੇ ਜਾਂਦੇ ਆ ਤੇ ਸਾਈਂ ਜੀ ਕਿਤੇ ਫੜ ਕੇ ਥੋੜੀ ਸਾਡੇ ਮੂੰਹ 'ਚ ਬੀੜੀ ਪਾ ਦਿੰਦੇ ਆ। ਉਹ ਆਂਦੇ ਸਾਈਂ ਜੀ ਸੌ ਪਰਸੈਂਟ ਸਹਿਮਤ ਆ ਵੀ ਸਾਈਂ ਆਪ ਬੀੜੀ ਪੀਂਦੇ ਆ, ਪਰ ਸਾਈਂ ਨੇ ਕਿਤੇ ਸਾਡੇ ਮੂੰਹ 'ਚ ਫੜ ਕੇ ਥੋੜੀ ਬੀੜੀ ਪਾਤੀ ਆ। ਮੈਂ ਸਹਿਮਤ ਹਾਂ ਤੁਹਾਡੀ ਗੱਲ ਨਾਲ, ਫੜ ਕੇ ਬੀੜੀ ਨਹੀਂ ਪਾਈ, ਪਰ ਮੈਂ ਬੇਨਤੀ ਕਰੂੰਗਾ ਵੀ ਜੇਕਰ ਤੁਹਾਡੇ ਬੱਚੇ ਤੁਹਾਡੇ ਨਾਲ ਇਹਨਾਂ ਡੇਰਿਆਂ ਤੇ ਜਾਣਗੇ, ਉਹ ਸਿਹਤ ਕੀ ਲੈ ਰਹੇ ਆ? ਕੱਲ ਨੂੰ ਤੁਹਾਡੇ ਬੱਚੇ ਨਸ਼ੇੜੀ ਬਣਨਗੇ, ਤੁਸੀਂ ਆਪਣੇ ਬੱਚਿਆਂ ਨੂੰ ਰੋਕੋਗੇ ਕਿ ਪੁੱਤ ਨਸ਼ਾ ਨਾ ਕਰੋ, ਤੇ ਤੁਹਾਡੇ ਬੱਚਿਆਂ ਨੇ ਗਾੜੀਓਂ ਤੁਹਾਨੂੰ ਜਵਾਬ ਦੇਣਾ ਵਾ ਕਿ ਪਿਤਾ ਜੀ ਜਿਹੜੇ ਡੇਰੇ ਤੋਂ ਤੁਸੀਂ ਸਾਨੂੰ ਲੈ ਕੇ ਜਾਂਦੇ ਰਹੇ ਹੋ, ਉਸ ਡੇਰੇ ਦੇ ਸਾਈਂ ਜੀ ਵੀ ਬੀੜੀ ਪੀਂਦੇ ਰਹੇ ਆ, ਫੱਕਰ ਫਕੀਰ ਵੀ ਬੀੜੀ ਪੀਂਦੇ ਰਹੇ ਆ, ਪਿਤਾ ਜੀ ਕੀ ਹੋ ਗਿਆ ਜੀ ਅਸੀਂ ਬੀੜੀ ਪੀ ਲਈ ਤੇ ਕੀ ਹੋ ਗਿਆ ਅਸੀਂ ਨਸ਼ਾ ਕਰ ਲਿਆ ਤੇ? ਪਿਆਰਿਓ, ਤੁਹਾਡੇ ਕੋਲ ਜਵਾਬ ਹੈ ਕੁਝ ਦੇਣ ਨੂੰ? ਸਾਡੇ ਰੋਲ ਮਾਡਲ ਇਹੋ ਜਿਹੇ ਪਖੰਡੀ ਬਾਬੇ ਨਹੀਂਗੇ, ਸਾਡੇ ਰੋਲ ਮਾਡਲ ਹੈ ਸਾਹਿਬਜ਼ਾਦੇ। ਸਾਡੇ ਬੱਚੇ ਕਿਤੇ ਸ਼੍ਰੀ ਫਤਿਹਗੜ੍ਹ ਸਾਹਿਬ ਜਾਣ, ਤੁਹਾਡੇ ਬੱਚੇ ਉੱਥੋਂ ਕਿਤੇ ਸਿਹਤ ਲੈ ਕੇ ਆਉਣ ਕਿ ਆਹ ਸਾਡੇ ਵਡੇਰੇ ਆ, ਆਹ ਸਾਡੇ ਵੱਡੇ ਆ, ਇਹ ਸਾਡੇ ਰੋਲ ਮਾਡਲ ਆ। ਤੁਹਾਡੇ ਬੱਚਿਆਂ ਦੇ ਵਿੱਚ ਸਾਹਿਬਜ਼ਾਦਿਆਂ ਵਰਗੀ ਗੁੜ੍ਹਤੀ ਆਊਗੀ। ਤੇ ਜੇ ਤੁਸੀਂ ਆਪਣੇ ਬੱਚਿਆਂ ਨੂੰ ਲੈ ਕੇ ਪਹੁੰਚ ਗਏ ਪਖੰਡੀ ਬਾਬਿਆਂ ਤੋਂ, ਤੇ ਜਿਹੋ ਜਿਹੇ ਕਮਲੇ ਸ਼ਦਾਈ ਬਾਬਾ ਜੀ ਆਪ ਆ, ਐਦਾਂ ਐਦਾਂ ਲਾਈਆਂ ਬਾਬਿਆਂ ਨੇ ਬੀੜੀਆਂ, ਐਦਾਂ ਮੂੰਹ ਨੂੰ ਲਾ ਰਹੇ ਆ, ਤੁਹਾਡੇ ਬਾਬੇ ਤੁਹਾਡੇ ਬੱਚੇ ਬਣ ਜਾਣਗੇ ਉਹਨਾਂ ਵਰਗੇ। ਸਵਾਲ ਇਹ ਨਹੀਂ ਪੈਦਾ ਹੁੰਦਾ ਵੀ ਸਾਡੇ ਕਿਹੜਾ ਬਾਬਾ ਜੀ ਨੇ ਫੜ ਕੇ ਮੂੰਹ 'ਚ ਬੀੜੀ ਪਾਤੀ ਆ, ਫੜ ਕੇ ਨਹੀਂ ਪਾਈ, ਪਰ ਸਵਾਲ ਇਹ ਪੈਦਾ ਹੁੰਦਾ ਵੀ ਤੁਹਾਡੇ ਬੱਚੇ ਉਹਨਾਂ ਬਾਬਿਆਂ ਦੇ ਕੋਲੋਂ ਸਿਹਤ ਕੀ ਲੈ ਰਹੇ ਜਾ ਕੇ। ਮੇਰੀ ਬੇਨਤੀ ਆ, ਆਪਣੇ ਬੱਚਿਆਂ ਨੂੰ ਭੇਜੋ, ਗੁਰੂ ਘਰ ਭੇਜੋ। ਤੁਹਾਡੇ ਬੱਚੇ ਗੁਰੂ ਘਰ ਜਾਣਗੇ, ਗੁਰਬਾਣੀ ਦੀ ਸੰਥਿਆ ਲੈਣਗੇ। ਆਪਣੇ ਬੱਚਿਆਂ ਨੂੰ ਪ੍ਰੇਰਿਤ ਕਰੋ ਗੁਰਦੁਆਰਿਆਂ ਵੱਲ। ਤੁਹਾਡੇ ਬੱਚੇ ਦਰਬਾਰ ਸਾਹਿਬ ਜਾਣਗੇ, ਸਿੱਖਿਆ ਲੈਣਗੇ, ਫਤਿਹਗੜ੍ਹ ਸਾਹਿਬ ਜਾਣਗੇ, ਸਿੱਖਿਆ ਲੈਣਗੇ, ਅਨੰਦਪੁਰ ਸਾਹਿਬ ਜਾਣਗੇ, ਸਿੱਖਿਆ ਲੈਣਗੇ।
ਪਰ ਮੇਰੀ ਬੇਨਤੀ ਆ ਕਿ ਸਿੱਖ ਦਾ ਸਿਰ ਸਵਾਏ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਹੋਰ ਕਿਤੇ ਝੁਕਣਾ ਨਹੀਂ ਚਾਹੀਦਾ। ਭਗਤ ਫਰੀਦ ਜੀ ਦਾ ਆਪਾਂ ਵਾਕ ਪੜ੍ਹਦੇ ਹਾਂ ਨਾ, ਫਰੀਦਾ ਬਾਰ ਪਰਾਏ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖਸੀ ਜਿਉਂ ਸਰੀਰੋਂ ਲੈ। ਭਗਤ ਫਰੀਦ ਜੀ ਕਹਿੰਦੇ ਆ ਫਰੀਦਾ ਬਾਰ ਪਰਾਏ ਬੈਸਣਾ, ਬਾਰ ਕਹਿੰਦੇ ਦਰਵਾਜ਼ੇ ਨੂੰ। ਉਹ ਕਹਿੰਦੇ ਮੈਨੂੰ ਕਿਤੇ ਦੂਜੇ ਬਗਾਨੇ ਦਰਵਾਜ਼ੇ ਤੇ ਬੈਠਣ ਦਾ ਮੌਕਾ ਨਾ ਮਿਲੇ, ਏਦਾਂ ਦਾ ਸਬੱਬ ਨਾ ਬਣੇ। ਫਰੀਦਾ ਬਾਰ ਪਰਾਏ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖਸੀ, ਜੇ ਕਿਤੇ ਏਦਾਂ ਦਾ ਸਬੱਬ ਬਣੇ ਕਿ ਮੈਨੂੰ ਤੇਰਾ ਦਰ ਛੱਡਣਾ ਪਵੇ, ਤੇਰਾ ਦਰਬਾਰ ਛੱਡਣਾ ਪਵੇ, ਤੇ ਭਗਤ ਫਰੀਦ ਜੀ ਕਹਿੰਦੇ ਵੀ ਜਿਉਂ ਸਰੀਰੋਂ ਲੈ, ਸਰੀਰ ਦੇ ਵਿੱਚੋਂ ਪ੍ਰਾਣ ਕੱਢ ਲਈ, ਪਰ ਮੈਨੂੰ ਤੇਰਾ ਦਰ ਛੱਡ ਕੇ ਕਿਤੇ ਹੋਰ ਨਾ ਜਾਣਾ ਪਵੇ। ਸਾਡੇ ਗੁਰੂਆਂ ਨੇ ਸੂਬੇ ਦੀ ਕਚਹਿਰੀ ਦੇ ਵਿੱਚ ਜਾ ਕੇ ਆਪਣਾ ਸਿਰ ਨਹੀਂ ਝੁਕਾਇਆ। ਪੁੱਛੋ ਅੱਜ ਸਾਡੀ ਕੀ ਮਜਬੂਰੀ ਆ, ਅਸੀਂ ਪਖੰਡੀਆਂ ਦੇ ਅਗਾੜੀ ਸਿਰ ਝੁਕਾ ਰਹੇ ਆਪਣੇ। ਪਿਛਲੇ ਦਿਨਾਂ ਦੇ ਵਿੱਚ ਮੈਂ ਇੱਕ ਡੇਰੇ ਬਾਰੇ ਬੋਲਿਆ ਹਾਂ। ਅਮਰੀਕਾ ਕੈਨੇਡਾ ਦੇ ਵਿੱਚੋਂ ਬੜੇ ਬੜੇ ਜਹਾਜ਼ ਦਿੱਲੀ ਏਅਰਪੋਰਟ ਆਉਂਦੇ ਆ। ਦਿੱਲੀ ਏਅਰਪੋਰਟ ਤੋਂ ਲਗਜ਼ਰੀ ਬੱਸਾਂ ਤੇ ਸਾਡੇ ਲੋਕਾਂ ਨੂੰ ਸਵਾਰ ਕਰਕੇ ਲਿਆਂਦਾ ਜਾਂਦਾ ਬੜੇ ਬੜੇ ਡੇਰਿਆਂ ਤੇ। ਹੁਣ ਉਹ ਲੋਕ ਦਸ ਦਿਨ ਪੰਦਰਾਂ ਦਿਨ ਡੇਰਿਆਂ ਤੇ ਰਹਿੰਦੇ ਆ, ਸੇਵਾ ਕਰਦੇ ਆ, ਤੇ ਉਹ ਲੋਕ ਉਦਾਂ ਹੀ ਵਾਪਸੀ ਦਿੱਲੀ ਏਅਰਪੋਰਟ, ਦਿੱਲੀ ਏਅਰਪੋਰਟ ਤੋਂ ਵਾਪਸ ਅਮਰੀਕਾ ਕੈਨੇਡਾ। ਤਾਂ ਮੈਂ ਇੱਕ ਵਾਰੀ ਸਵਾਲ ਕਰਤਾ ਸੀ ਕਿ ਜਦੋਂ ਤੁਹਾਡੀ ਬੱਸ ਫਤਿਹਗੜ੍ਹ ਸਾਹਿਬ ਦੇ ਲਾਗੋਂ ਦੀ ਲੰਘਦੀ ਹੋਏਗੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਕਹਿੰਦੇ ਹੋਣਗੇ ਕਿ ਪਿਤਾ ਜੀ ਇਹਨਾਂ ਬਦਲੇ ਸਾਨੂੰ ਵਾਰਤਾ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਕਹਿੰਦੇ ਹੋਣਗੇ ਕਿ ਪਿਤਾ ਜੀ ਇਹਨਾਂ ਦੇ ਬਦਲੇ ਸਾਡੇ ਉੱਪਰ ਦੋ ਗਜ ਕਫਨ ਵੀ ਨਾ ਪਾਇਆ, ਕੱਪੜਾ ਵੀ ਨਾ ਪਾਇਆ। ਮੇਰੀ ਬੇਨਤੀ ਆ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਇਹਨਾਂ ਡੇਰਿਆਂ ਦੀ ਕੋਈ ਦੇਣ ਦੱਸ ਦਿਓ, ਸਵਾਏ ਇਹਨਾਂ ਡੇਰਿਆਂ ਨੇ ਪੰਜਾਬ ਦੀ ਧਰਤੀ ਤੇ ਨਸ਼ਿਆਂ ਨੂੰ ਪ੍ਰਮੋਟ ਕੀਤਾ ਵਾ, ਪੰਜਾਬ ਨੂੰ ਗੰਧਲਾ ਕੀਤਾ ਵਾ। ਤੇ ਗੁੱਸਾ ਸਭ ਤੋਂ ਜ਼ਿਆਦਾ ਚੜਦਾ ਵਾ ਉਹਨਾਂ ਸਿੰਗਰਾਂ ਤੇ ਜਿਹੜੇ ਸਿੰਗਰ ਇਹਨਾਂ ਡੇਰਿਆਂ ਤੇ ਜਾ ਕੇ ਅਖਾੜੇ ਲਾਉਂਦੇ ਆ। ਮੈਂ ਤੇ ਸਲਾਮ ਕਰਦਾ ਵਾਂ ਆਪਣੇ ਵੱਡੇ ਵੀਰ ਜਸਬੀਰ ਸਿੰਘ ਜੱਸੀ ਨੂੰ। ਉਹਨਾਂ ਕਿੱਡੀ ਵੱਡੀ ਸਟੇਟਮੈਂਟ ਪਿਛਲੇ ਦਿਨਾਂ ਦੇ ਵਿੱਚ ਦਿੱਤੀ ਸੀ ਕਿ ਮੈਂ ਉਹਨਾਂ ਅਖੌਤੀ ਡੇਰਿਆਂ ਤੇ ਜਾ ਕੇ ਅਖਾੜੇ ਨਹੀਂ ਲਾਉਂਦਾ ਜਿਨ੍ਹਾਂ ਡੇਰਿਆਂ ਤੇ ਸ਼ਰੇਆਮ ਨਸ਼ੇ ਨੂੰ ਪ੍ਰਮੋਟ ਕੀਤਾ ਜਾਂਦਾ ਵਾ। ਕੋਈ ਹੈ ਜਸਬੀਰ ਸਿੰਘ ਜੱਸੀ ਵਰਗਾ ਸਿੰਗਰ ਜਿਹਨੇ ਏਡੀ ਵੱਡੀ ਸਟੇਟਮੈਂਟ ਦਿੱਤੀ ਹੋਵੇ, ਐਡਾ ਜਿਗਰਾ ਕਰਕੇ? ਤੇ ਫੇਰ ਉਹਨੂੰ ਡਰਾਉਣ ਵਾਲਿਆਂ ਨੇ ਡਰਾਇਆ ਕਿਵੇਂ? ਤੇਰੀ ਆਵਾਜ਼ ਬੰਦ ਹੋ ਜਾਣੀ ਆ, ਤੈਨੂੰ ਪ੍ਰੋਗਰਾਮ ਨਹੀਂ ਆਉਣੇ। ਪਰ ਕਮਾਲ ਆ, ਸਿਰ ਝੁਕਦਾ ਜਸਬੀਰ ਸਿੰਘ ਜੱਸੀ ਅੱਗੇ, ਜਿਹਨੇ ਪਰਵਾਹ ਨਹੀਂ ਕੀਤੀ।
ਤੇ ਮੇਰੀ ਬੇਨਤੀ ਖਾਸ ਕਰ ਹੁਣ ਉਹਨਾਂ ਵੀਰਾਂ ਨੂੰ ਆ ਜਿਹੜੇ ਲੋਕ ਇਹਨਾਂ ਡੇਰਿਆਂ ਤੇ ਜਾਂਦੇ ਆ, ਵੀ ਅਸੀਂ ਗੱਲ ਕਰਦੇ ਹਾਂ ਖਾਲਸਾ ਰਾਜ ਦੀ, ਵੀ ਸਾਨੂੰ ਵੇਖੋ ਜੀ ਖਾਲਸਾ ਰਾਜ ਚਾਹੀਦਾ ਵਾ। ਮੈਂ ਖਾਲਸਾ ਰਾਜ ਦੇ ਵਿਰੋਧੀ ਨਹੀਂ ਆ। ਸ਼ੇਰੇ ਪੰਜਾਬ ਦੀਆਂ ਗੱਲਾਂ ਅਸੀਂ ਵੀ ਸਟੇਜਾਂ ਤੇ ਕਰੀਦੀਆਂ ਵਾ, ਆ ਚੈਨਲਾਂ ਦੇ ਪੇਜਾਂ ਤੇ ਰਿਕਾਰਡਿੰਗਾਂ ਪਈਆਂ ਸਾਡੀਆਂ, ਅਸੀਂ ਵੀ ਸ਼ੇਰੇ ਪੰਜਾਬ ਦੀ ਗੱਲ ਕਰੀਦੀ ਸਟੇਜਾਂ ਤੇ। ਪਰ ਮੇਰੀ ਬੇਨਤੀ ਆ ਵੀ ਜੇਕਰ ਖਾਲਸਾ ਰਾਜ ਦੀ ਆਪਾਂ ਗੱਲ ਕਰਦੇ ਆ, ਸਭ ਤੋਂ ਪਹਿਲਾਂ ਖਾਲਸੇ ਬਣੀਏ ਆਪਾਂ, ਸ਼ੀਸ਼ੇ ਦੇ ਅੱਗੇ ਖਲੋਈਏ, ਸਵਾਲ ਕਰੀਏ ਆਪਣੇ ਆਪ ਨੂੰ ਵੀ ਇਹ ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕੇ ਕਿਆ ਤੁਧ ਕਰਮ ਕਮਾਇਆ? ਕੀ ਕਰਮ ਕਮਾਇਆ? ਕਬਰਾਂ ਪੂਜੀਆਂ। ਕੀ ਕਰਮ ਕਮਾਇਆ? ਪਖੰਡ ਕੀਤੇ। ਮੇਰੀ ਬੇਨਤੀ ਆ, ਖਾਲਸਾ ਰਾਜ ਦੀ ਆਪਾਂ ਗੱਲ ਕਰਦੇ ਆ, ਮੈਂ ਖਾਲਸਾ ਰਾਜ ਦਾ ਵਿਰੋਧੀ ਨਹੀਂ ਆ। ਜੇਕਰ ਆਪਾਂ ਖਾਲਸਾ ਰਾਜ ਦੀ ਗੱਲ ਕਰਦੇ ਆ, ਪਹਿਲਾਂ ਆਪਾਂ ਆਪਣੇ ਅੰਦਰ ਝਾਤ ਮਾਰੀਏ ਵੀ ਕੀ ਅਸੀਂ ਖਾਲਸੇ ਹੈਗੇ ਆ। ਆਪਾਂ ਸਭ ਤੋਂ ਪਹਿਲਾਂ ਸਾਨੂੰ ਆਪ ਨੂੰ ਖਾਲਸੇ ਬਣਨਾ ਪਊਗਾ। ਅਸੀਂ ਮਾਫ ਕਰਨਾ, ਜਾ ਕੇ ਸਿਰ ਅਸੀਂ ਕਬਰਾਂ ਤੇ ਝੁਕਾਉਂਦੇ ਹੋਈਏ, ਸਿਰ ਫੇਰਨ ਵਾਲਿਆਂ ਦੇ ਕੋਲ ਜਾ ਕੇ ਸਿਰ ਝੁਕਾਉਂਦੇ ਹੋਈਏ, ਤੇ ਅਸੀਂ ਖਾਲਸਾ ਰਾਜ ਦੀ ਗੱਲ ਕਰੀਏ, ਮੈਂ ਬੇਨਤੀ ਕਰਾਂ, ਐਦਾਂ ਦਾ ਖਾਲਸਾ ਰਾਜ ਇਹਨੂੰ ਖਾਲਸਾ ਰਾਜ ਨਹੀਂ ਕਹਿੰਦੇ। ਮੈਂ ਖਾਲਸਾ ਰਾਜ ਦਾ ਵਿਰੋਧੀ ਨਹੀਂ ਆ, ਪਰ ਮੈਂ ਬੇਨਤੀ ਕਰਦਾ ਜੇ ਆਪਾਂ ਖਾਲਸਾ ਰਾਜ ਦੀ ਗੱਲ ਕਰਦੇ ਹਾਂ, ਪਖੰਡੀਆਂ ਦਾ ਖਹਿੜਾ ਛੱਡੀਏ, ਡੇਰਿਆਂ ਦਾ ਖਹਿੜਾ ਛੱਡੀਏ। ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਨ ਨਾ ਜਾਈ। ਮਹਾਰਾਜ ਕਹਿੰਦਾ ਦੁਬਿਧਾ ਨਾ ਪੜੋ, ਭਾਵ ਦੁਬਿਧਾ ਵਿੱਚ ਨਾ ਫਸੋ। ਹਰ ਬਿਨ ਹੋਰ ਨਾ ਪੂਜੋ, ਹਰੀ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਕਿਸੇ ਹੋਰ ਨੂੰ ਨਾ ਪੂਜੋ। ਮੜੇ ਮਸਾਨ ਨਾ ਜਾਈ, ਕਿਸੇ ਮੜੇ ਮਸਾਨ ਕਬਰ ਤੇ ਜਾ ਕੇ ਆਪਣਾ ਸਿਰ ਨਾ ਝੁਕਾਈ, ਸੀਸ ਨਾ ਝੁਕਾਈ। ਇਹ ਤੇਰਾ ਸਿਰ ਲੱਥ ਜਾਵੇ, ਲੇਕਿਨ ਤੇਰਾ ਸਿਰ ਗੁਰੂ ਤੋਂ ਇਲਾਵਾ ਹੋਰ ਕਿਤੇ ਨਾ ਝੁਕੇ। ਆਪਾਂ ਭਾਈ ਮੰਝ ਦਾ ਇਤਿਹਾਸ ਪੜ੍ਹਦੇ ਹਾਂ। ਭਾਈ ਮੰਝ ਸਖੀ ਸਰਵਰ ਨੂੰ ਮੰਨਣ ਵਾਲੇ ਸੀਗੇ। ਗੁਰੂ ਅਰਜਨ ਸਾਹਿਬ ਮਹਾਰਾਜ ਦੇ ਕੋਲ ਆਉਂਦੇ ਆ, ਉਹਨਾਂ ਨੂੰ ਸਿੱਖੀ ਬੜੀ ਵਧੀਆ ਲੱਗਦੀ ਹੈ, ਸਿੱਖੀ ਵਿਚਾਰਧਾਰਾ ਬੜੀ ਵਧੀਆ ਲੱਗਦੀ ਹੈ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਹੱਥ ਜੋੜ ਕੇ ਕਹਿੰਦੇ ਆ ਕਿ ਗੁਰੂ ਪਾਤਸ਼ਾਹ ਜੀ, ਮੇਰੀ ਝੋਲੀ ਦੇ ਵਿੱਚ ਸਿੱਖੀ ਪਾਓ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਦਾ ਉੱਤਰ ਸੀਗਾ ਕਿ ਭਾਈ ਮੰਝ, ਸਿੱਖੀ ਉੱਪਰ ਸਿੱਖੀ ਨਹੀਂ ਟਿਕਦੀ। ਹੁਣ ਕਹਿਣ ਤੋਂ ਭਾਵ ਕਿ ਸਿੱਖੀ ਉਹ ਹੋਵੇ ਜਿਹੜੀ ਸਿੱਖੀ ਕੇਵਲ ਗੁਰੂ ਨਾਨਕ ਸਾਹਿਬ ਦੀ ਹੋਵੇ, ਉਸ ਸਿੱਖੀ ਦੇ ਉੱਪਰ ਕੋਈ ਦੂਜੀ ਸਿੱਖੀ ਨਹੀਂ ਟਿਕ ਸਕਦੀ। ਤੇ ਮਾਫ ਕਰਿਓ, ਅੱਜ ਤੇ ਅਸੀਂ ਇੱਕ ਸਿੱਖੀ ਗੁਰੂ ਨਾਨਕ ਦੀ ਸਿੱਖੀ, ਉਹਦੇ ਉੱਪਰ ਕਬਰਾਂ ਦੀ ਸਿੱਖੀ ਵੀ ਟਿਕਾਤੀ, ਪਖੰਡੀ ਬਾਬਿਆਂ ਨੇ ਸਿੱਖੀ ਵੀ ਟਿਕਾਤੀ, ਤੇਲ ਪਾਉਣ ਲਈ ਸਿੱਖੀ ਵੀ ਟਿਕਾਤੀ, ਕਬਰਾਂ ਦੇ ਸਿੱਖੀ, ਡੇਰਿਆਂ ਦੇ ਸਿੱਖੀ, ਪਤਾ ਹੀ ਨਹੀਂ ਕਿੰਨੇ ਕੁ ਕਰਮ ਕਾਂਡ ਵਾਲੀ ਸਿੱਖੀ ਟਿਕਾਤੀ। ਪਰ ਬੇਨਤੀ ਕਰਾਂ, ਕਾਹੇ ਏਕ ਬਿਨਾ ਚਿਤ ਲਾਈਏ, ਸਿੱਖ ਨਾ ਸਿਰ ਜੇਕਰ ਕਿਤੇ ਝੁਕੇ, ਕੇਵਲ ਗੁਰੂ ਗ੍ਰੰਥ ਸਾਹਿਬ ਅਗਾੜੀ ਝੁਕੇ। ਸਿੱਖ ਦਾ ਸਿਰ ਲੱਥ ਜਾਵੇ, ਪਰ ਸਿੱਖ ਦਾ ਸਿਰ ਕਿਤੇ ਕਿਸੇ ਪਖੰਡੀ ਅਗਾੜੀ ਨਾ ਝੁਕੇ, ਸਿੱਖ ਦਾ ਸਿਰ ਕੇਵਲ ਗੁਰੂ ਗ੍ਰੰਥ ਸਾਹਿਬ ਅਗਾੜੀ ਝੁਕੇ। ਅਸੀਂ ਤੇ ਇਹ ਗੱਲ ਪਹਿਲਾਂ ਵੀ ਅੱਜ ਤੋਂ ਕਰਦੇ ਆਏ ਹਾਂ, ਦੋ ਸਾਲ ਪਹਿਲਾਂ ਵੀ ਸਾਡਾ ਸਟੈਂਡ ਆਈ ਹੋਈ।
ਸਾਡਾ ਸਟੈਂਡ ਅੱਜ ਵੀ ਇਹੀ ਆ। ਬਾਕੀ ਆ ਜਿਹੜੇ ਵੀਰ ਸਾਡੇ ਜਿਨ੍ਹਾਂ ਨੇ ਸਾਨੂੰ ਗਾਲਾਂ ਕੱਢਣੀਆਂ ਆ ਕੇ, ਇਹਨਾਂ ਦੇ ਸਾਨੂੰ ਕੋਈ ਪਰਵਾਹ ਨਹੀਂ ਆ, ਕਿਉਂਕਿ ਇਹਨਾਂ ਦੇ ਸਾਈਂ ਨੇ ਇਹਨਾਂ ਨੂੰ ਗਾਲਾਂ ਕੱਢਣੀਆਂ ਸਿਖਾਈਆਂ। ਇਹਨਾਂ ਦੇ ਸਾਈਂ ਨੇ ਇਹਨਾਂ ਨੂੰ ਹੋਰ ਕੁਝ ਨਹੀਂ ਸਿਖਾਇਆ। ਇਹਨਾਂ ਦੇ ਸਾਈਂ ਨੇ ਇਹਨਾਂ ਨੂੰ ਕੇਵਲ ਗਾਲਾਂ ਕੱਢਣੀਆਂ ਸਿਖਾਈਆਂ ਵਾ। ਇਹਨਾਂ ਦੇ ਕੋਲ ਗਾਲਾਂ ਵਾ, ਇਹਨਾਂ ਨੇ ਗਾਲਾਂ ਕੱਢ ਦੇਣੀਆਂ। ਆਪਣੇ ਸਾਰੇ ਪ੍ਰਚਾਰਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਇੱਕ ਸਿੰਗਰ ਨੇ ਜਿਗਰਾ ਵਿਖਾਤਾ, ਇੱਕ ਸਿੰਗਰ ਨੇ ਇਹਨਾਂ ਕਬਰਾਂ ਦੇ ਪਖੰਡੀਆਂ ਦੇ ਵਿਰੁੱਧ ਬੋਲਤਾ। ਬੇਨਤੀ ਵੀ ਥੋੜਾ ਜਿਹਾ ਤੁਸੀਂ ਵੀ ਯੋਗਦਾਨ ਪਾਓ, ਪ੍ਰਚਾਰਕਾਂ ਨੂੰ ਬੇਨਤੀ ਆ, ਕਰੀਏ ਪ੍ਰਚਾਰ ਆਪਾਂ ਵੀ ਗੁਰੂ ਨਾਨਕ ਸਾਹਿਬ ਦਾ।